ਸਭ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਹੜੇ ਮੈਂ ਟੌਪਿਕ ਤੇ ਬੋਲਣ ਲੱਗਿਆ, ਥੋੜਾ ਜਾਣੀ ਕਿ ਸੀਰੀਅਸ ਲੈਣ ਵਾਲਾ ਟੌਪਿਕ ਹੈ ਇਹ, ਕੋਈ ਆਏਂ ਨਹੀਂ ਹੈਗਾ। ਤੇ ਇੱਕ ਰਿਕੁਐਸਟ ਆ, ਪਹਿਲਾਂ ਇਹ ਪੂਰੀ ਵੀਡੀਓ ਜ਼ਰੂਰ ਦੇਖਿਓ, ਵਿੱਚ ਤੇ ਇਹਨੂੰ ਐਗਜ਼ਿਟ ਨਾ ਕਰਿਓ, ਗੱਲ ਪੂਰੀ ਸੁਣਿਓ, ਤੁਹਾਨੂੰ ਫਿਰ ਵੀਡੀਓ ਦਾ ਪਰਪਸ ਪਤਾ ਲੱਗਣਾ ਹੈ, ਠੀਕ ਹੈ ਨਾ? ਯਾਨੀ ਕਿ ਪੂਰੀ ਵੀਡੀਓ ਦੇਖ ਕੇ ਫਿਰ ਆਪਣੇ ਵਿਚਾਰ ਜ਼ਰੂਰ ਦਿਓ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਅੱਗੇ। ਮੈਂ ਗੱਲ ਕਰਨ ਲੱਗਿਆ ਜਿਹੜੇ ਬੱਚੇ ਇੱਥੇ ਚੰਡੀਗੜ੍ਹ ਮੋਹਾਲੀ ਬਾਹਰੋਂ ਪੜ੍ਹਨ ਆਏ ਹੋਏ ਆ, ਕੋਈ ਪੰਜਾਬ ਤੋਂ, ਕਿਤੇ ਏਰੀਏ ਤੋਂ, ਕਦੇ ਕਿਤੇ ਤੋਂ, ਕੋਈ ਹਰਿਆਣੇ ਤੋਂ, ਕੋਈ ਹਿਮਾਚਲ ਤੋਂ, ਜਿੱਥੇ ਤੋਂ ਵੀ ਆਏ ਹੋਏ ਆ, ਇੱਥੇ ਪੜ੍ਹਨ ਆਏ ਹੋਏ ਆ। ਤੇ ਖਾਸ ਕਰ ਕੁੜੀਆਂ, ਮੁੰਡਿਆਂ ਦਾ ਚਲੋ ਫੇਰ ਵੀ 100 ਜਗ੍ਹਾ ਪਰਦਾ ਪੈ ਜਾਂਦਾ, ਤੁਹਾਨੂੰ ਵੀ ਪਤਾ ਹੈ। ਕੁੜੀਆਂ ਮੇਨ, ਤੁਹਾਨੂੰ ਪਤਾ ਘਰ ਦੀ ਮੇਨ ਇੱਜ਼ਤ ਕੁੜੀ, ਧੀ ਰਾਣੀ ਸਾਹਿਬ ਮੇਨ ਇੱਜ਼ਤ ਆ ਘਰ ਦੀ। ਉਹ ਕੁੜੀਆਂ ਜੋ ਇੱਥੇ ਆ ਕੇ ਪੜ੍ਹਨ ਆਈਆਂ ਹੋਈਆਂ, ਕੁਛ ਕਰਨ ਆਈਆਂ ਹੋਈਆਂ, ਉਹ ਪੀਜੀ 'ਚ ਰਹਿੰਦੀਆਂ, ਭਾਵੇਂ ਰੈਂਟ ਤੇ ਕਿਵੇਂ ਵੀ ਰਹਿੰਦੀਆਂ, ਯਾਨੀ ਕਿ ਆਪਣੇ ਮਾਪਿਆਂ ਤੋਂ ਦੂਰ ਰਹਿੰਦੀਆਂ। ਉਹਨਾਂ ਦੇ ਪੇਰੈਂਟਸ ਨੂੰ ਉਹਨਾਂ ਦੇ ਪੇਰੈਂਟਸ ਨਾਲ ਗੱਲ ਕਰਨਾ, ਉਹਨਾਂ ਨੂੰ ਮੈਂ ਕੁਛ ਸੁਨੇਹਾ ਦੇਣਾ ਚਾਹੁੰਦਾ। ਹੱਥ ਜੋੜ ਕੇ ਉਹ ਪੇਰੈਂਟਸ ਨੂੰ ਮੇਰੀ ਬੇਨਤੀ ਆ ਕਿ ਜੋ ਮੈਂ ਅੱਜ ਗੱਲ ਕਰਨ ਲੱਗਿਆ, ਪਲੀਜ਼ ਆਹ ਚੀਜ਼ ਦਾ ਮਾਈਂਡ ਨਾ ਕਰਿਓ। ਜੋ ਸਿਚੁਏਸ਼ਨ ਇੱਥੇ ਚੱਲ ਰਹੀ ਆ, ਦੇਖੋ ਮੈਂ ਸੱਚ ਬੋਲਦਾ, ਆਪਾਂ ਝੂਠ ਨਹੀਂ ਕਹਿਣਾ, ਜੋ ਹੈ ਰਿਐਲਿਟੀ ਹੈਗੀ ਇੱਥੇ। ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਗੌਰ ਕਰਿਓ ਮੇਰੀ ਗੱਲ ਪਰ। ਜੋ ਅੱਜ ਦਾ ਮਾਹੌਲ ਆ, ਸਭ ਨੂੰ ਪਤਾ, ਕੋਈ ਲੁਕਿਆ ਨਹੀਂ ਹੋਇਆ ਕਿਸੇ ਤੋਂ, ਠੀਕ ਆ। ਉਹ ਪੇਰੈਂਟਸ ਨੂੰ ਮੈਂ ਉਹ ਗੱਲ ਕਰਦਾ ਕਿ ਮੈਂ ਉਹ ਨਹੀਂ ਕਹਿੰਦਾ, ਕਿਉਂਕਿ ਐਕਚੁਅਲੀ ਮੈਂ ਇੱਥੇ, ਦੇਖੋ, ਮੈਂ ਇੱਥੇ ਦਾ ਜੰਮਪਲ ਆ, ਮੈਂ ਇੱਥੇ ਮੈਂ ਨਰਸਰੀ ਸਾਰਾ ਆਪਣੀ ਸਕੂਲ ਲਾਈਫ ਸਾਰੀ ਇੱਥੇ ਹੀ ਮੈਂ ਕਰੀ ਹੋਈ ਆ, ਮੈਂ ਤਾਂ ਇੱਥੇ ਸਭ ਦੇਖਿਆ ਹੋਇਆ ਸ਼ੁਰੂ ਤੋਂ। ਕੁੜੀਆਂ ਜੋ ਹੁਣ ਆਈਆਂ ਹੋਈਆਂ ਬੱਚੇ ਪੜ੍ਹਨ, ਉਹਦੇ ਚ ਆਏਂ ਨਹੀਂ ਹੈ ਕਿ ਸਾਰੀ ਕੁੜੀਆਂ, ਕਈ ਕੁੜੀਆਂ ਆਪਣਾ ਬਹੁਤ ਆਪਣੀ ਧਿਆਨ ਜਿਹੜੇ ਕੰਮ ਪਰ ਆਈਆਂ ਹੋਈਆਂ, ਸਟੱਡੀ ਕਰਨ ਆਈਆਂ ਹੋਈਆਂ, ਉੱਧਰ ਹੀ ਫੋਕਸ ਆ ਉਹਨਾਂ ਦਾ, ਹੋਰ ਪਾਸੇ ਨਹੀਂ ਧਿਆਨ, ਆਪਣਾ ਸਟੱਡੀ ਕਰ ਰਹੇ ਆ, ਉਹਨਾਂ ਨੇ ਆਪਣਾ ਜਾਣਾ ਹੈ ਘਰੇ, ਠੀਕ ਹੈ ਨਾ? ਬਹੁਤ ਆਹੀ ਕੁੜੀਆਂ, ਇਹੀ ਨਹੀਂ ਹੈਗੀ ਗੱਲ ਹੈਗੀ, ਬਟ ਪੰਜੇ ਉਂਗਲਾਂ ਕਹਿੰਦੇ ਬਰਾਬਰ ਨਹੀਂ ਹੁੰਦੀ। ਕਈ ਕੁੜੀਆਂ, ਜਿਹੜੀ ਕੁੜੀਆਂ ਥੋੜਾ ਗਲਤ ਰਾਹ ਤੇ ਤੁਰ ਪਈਆਂ, ਮੈਂ ਉਹਨਾਂ ਦੀ ਗੱਲ ਕਰਦਾ। ਤੇ ਪੇਰੈਂਟਸ ਨੂੰ ਮੈਂ ਖਾਸ ਕਰਕੇ ਮੈਂ ਉਹ ਕਹਿੰਦਾ, ਉਹਨਾਂ ਨੂੰ ਧਿਆਨ ਦੇਣ ਦੀ ਬਹੁਤ ਲੋੜ ਆ। ਤੁਹਾਨੂੰ ਮੈਂ ਸਿੱਧੀ ਕਹਿ ਦਿੰਦਾ ਮੈਂ, ਜੱਜਮੈਂਟ ਤੁਸੀਂ ਉੱਥੇ ਤੇ ਲਾ ਲਿਆ ਕਰੋ ਆਪਣੇ ਬੱਚੇ ਦੇ ਕਿ ਤੁਸੀਂ ਬੱਚੀ ਦੇ ਇੱਥੇ ਪੜ੍ਹਨ ਆਈ ਹੋਈ ਆ, ਕਿ ਤੁਸੀਂ ਉਹ ਕਿੰਨਾ ਕੁ ਉਹਨੂੰ ਖਰਚਾ ਤੁਸੀਂ ਦੇ ਰਹੇ ਹੋ ਤੇ ਉਹਦੇ ਅਕੋਰਡਿੰਗ ਉਹਦੀ ਲਾਈਫ ਸਟਾਈਲ ਕੀ ਆ, ਠੀਕ ਹੈ ਨਾ, ਕਿੰਨੀ ਕੁ ਲਾਈਫ ਸਟਾਈਲ ਉਹ ਯੂਜ਼ ਕਰ ਰਹੀ ਆ, ਕਿ ਤੁਸੀਂ ਖਰਚੇ ਦੇ ਅਕੋਰਡਿੰਗ ਉੱਪਰ ਤਾਂ ਨਹੀਂ ਲਾਈਫ ਸਟਾਈਲ ਚੱਲ ਰਹੀ ਉਹਦੀ। ਉੱਥੇ ਜੱਜਮੈਂਟ ਹੋ ਜਾਂਦਾ, ਤੁਹਾਨੂੰ ਆਪ ਪਤਾ ਹੀ ਆ, ਕਿਉਂਕਿ ਇੱਥੇ ਬਹੁਤ ਜ਼ਿਆਦਾ ਸਿਸਟਮ ਇਸ ਟਾਈਮ ਬਹੁਤ ਖਰਾਬ ਆ, ਠੀਕ ਹੈ ਨਾ।
ਇਹ ਮੁੰਡੇ ਨਹੀਂ ਇੱਥੇ ਆਏ ਨਹੀਂ ਮੁੰਡੇ ਕਈ, ਦੇਖੋ ਮੁੰਡੇ, ਕਈ ਮੁੰਡੇ ਵੀ ਚੰਗੇ ਬਹੁਤ ਇੱਥੇ ਮੁੰਡੇ, ਉਹਨਾਂ ਨੂੰ ਪਤਾ ਹੈ, ਜਿਹੜੀ ਕੁੜੀਆਂ ਦੀ ਰਿਸਪੈਕਟ ਵੀ ਕਰਦੇ ਆ, ਠੀਕ ਹੈ ਨਾ, ਉਹਨਾਂ ਦੀ ਇੱਜ਼ਤ ਰੱਖਣਾ ਵੀ ਜਾਣਦੇ ਆ। ਬਹੁਤ ਮੁੰਡੇ ਹੈਗੇ ਆ, ਕੋਈ ਸ਼ੱਕ ਨਹੀਂ ਹੈਗਾ। ਤੇ ਬਟ ਕਈ ਮੁੰਡੇ, ਜ਼ਿਆਦਾਤਰ ਮੁੰਡੇ ਤੁਹਾਨੂੰ ਪਤਾ ਬਸ ਗਲਤ ਹੀ ਆ, ਠੀਕ ਆ। ਉਹਨਾਂ ਕਰਕੇ ਹੀ ਮੈਂ ਇਹ ਵੀਡੀਓ ਮੇਨ ਵਿਚਾਰ ਧਿਆਨ ਦੇਣ ਦੀ ਗੱਲ ਆ, ਆਪਾਂ ਹੋਰ ਉਹ ਨਹੀਂ ਗੱਲ ਹੈਗਾ, ਕਿਉਂਕਿ ਆਪਾਂ ਤਾਂ ਆਪ ਚਾਹੁੰਦੇ ਆ ਕਿ ਬੱਚਾ ਆਪਣਾ ਕਰੇ, ਆਪਣਾ ਪਰਮਾਤਮਾ ਨਾ ਜਿੱਥੇ ਵੀ ਉਹਦਾ ਜੋ ਵੀ ਗੋਲ ਹੈਗਾ ਉਹਦਾ, ਉਹਦਾ ਗੋਲ ਪੂਰਾ ਹੋਵੇ, ਖੁਸ਼ੀ ਖੁਸ਼ੀ ਆਪਣੇ ਘਰੇ ਜਾਵੇ, ਠੀਕ ਆ ਨਾ। ਬਟ ਧਿਆਨ ਦਿਓ, ਕਿਉਂਕਿ ਇੱਥੇ ਜੋ ਕਲਚਰ ਇਹ ਅਪਣਾਉਣ ਲੱਗ ਗਈਆਂ, ਜੋ ਲਾਈਫ ਸਟਾਈਲ ਅਪਣਾਉਣ ਲੱਗ ਗਈਆਂ, ਇਹ ਆਪਣੇ ਯਾਨੀ ਕਿ ਆਪਣੇ ਸਿਸਟਮ ਵਿੱਚ ਨਹੀਂ ਹੈਗਾ। ਇੱਕ ਤਾਂ ਇਹ ਜਿਹੜਾ ਲਿਵਿੰਗ ਰਿਲੇਸ਼ਨ ਦਾ ਇਹਨਾਂ ਨੇ ਅੱਜ ਕੱਲ੍ਹ ਟ੍ਰੈਂਡ ਚਲਾਇਆ ਹੋਇਆ ਲੋਕਾਂ ਨੇ, ਪਤਾ ਨਹੀਂ ਇੱਥੇ ਕਿਹਨੇ ਇਹਨੂੰ ਅਡਾਪਟ ਕੀਤਾ, ਸਮਝ ਤੇ ਬਾਹਰ ਆ, ਕਿਉਂਕਿ ਇਹ ਤਾਂ ਸਿਸਟਮ ਗੋਰਿਆਂ ਦੇ ਹੈ, ਬਾਹਰਾਂ ਉਹਨਾਂ ਦੇ, ਉਹਨਾਂ ਨੂੰ ਕੋਈ ਫਰਕ ਹੀ ਨਹੀਂ ਹੈਗਾ। ਇਹ ਸਾਡੇ ਕਲਚਰ ਦਾ ਥੋੜ੍ਹਾ ਜਿਹਾ ਹਿੱਸੇ ਆ। ਇੱਥੇ ਉਹ ਬਹੁਤ ਜ਼ਿਆਦਾ ਗਲਤ, ਆਹੀ ਚੀਜ਼ ਦਾ ਕਾਰਨ ਆ ਗਲਤ। ਤੇ ਜੋ ਅੱਜ ਕੱਲ੍ਹ ਉਹ ਕੁੜੀਆਂ ਜੋ ਸਿਸਟਮ ਇੱਥੇ ਜਿੰਨਾ ਜੋ ਲਾਈਫ ਸਟਾਈਲ ਅਪਣਾ ਰਹੀਆਂ, ਓਵਰ ਜ਼ਿਆਦਾ ਹੋ ਰਹੀਆਂ, ਬਹੁਤ ਜ਼ਿਆਦਾ ਓਵਰ ਹੋਣ ਲੱਗੀਆਂ ਹੋਈਆਂ, ਉਹ ਬਸ ਕੰਨ ਦੇਖ ਨਹੀਂ ਹੁੰਦਾ, ਇਸ ਕਰਕੇ ਮੈਂ ਤੁਹਾਨੂੰ ਬੋਲ ਰਿਹਾ। ਜ਼ਿਆਦਾ ਖਰਚੇ ਵਧਾ ਲਏ, ਜ਼ਿਆਦਾ ਯਾਨੀ ਕਿ ਲਾਈਫ ਸਟਾਈਲ ਆਪਣੇ ਆਪ ਨੂੰ ਫੋਰਵਰਡ ਸੋਚਣ ਲੱਗ ਗਈਆਂ ਇੱਥੇ ਆ ਕੇ, ਕਿਉਂਕਿ ਜਿਹੜੀਆਂ ਇੱਥੇ ਦੀ ਜੰਮਪਲ ਕੁੜੀਆਂ ਚੰਡੀਗੜ੍ਹ ਦੀ, ਸ਼ਹਿਰ ਮੋਹਾਲੀ ਦੀਆਂ, ਉਹ ਫਿਰ ਵੀ ਕਿਤੇ ਹੱਦ ਤੱਕ ਇਹ ਚੀਜ਼ ਬਹੁਤ ਜ਼ਿਆਦਾ ਅਵੋਇਡ ਕਰਦੀਆਂ, ਫਿਰ ਵੀ ਹਜੇ ਸ਼ਰਮ ਰੱਖਦੀਆਂ। ਕਿਉਂਕਿ ਇਹ ਦੋ, ਤੁਹਾਨੂੰ ਮੈਂ ਦੱਸਾਂ, ਜਿਹੜੀ ਇੱਥੇ ਦੀ ਕੁੜੀ ਜੰਮਪਲ, ਇੱਥੇ ਦੀ ਸ਼ਹਿਰਾਂ ਦੀ ਕੁੜੀ ਜੰਮਪਲ ਆ ਨਾ, ਜੋ ਬਾਹਰੋਂ ਆਈ ਹੋਈ ਹੈ, ਉਹਨੂੰ ਦੇਖੋ, ਉਹਨਾਂ ਨੂੰ ਦੇਖ ਕੇ ਹੀ ਬੰਦਾ ਜਦੇ ਜੱਜਮੈਂਟ ਕਰ ਸਕਦਾ ਕਿ ਕੌਣ ਇੱਥੇ ਦੀ ਹੈ, ਕੌਣ ਬਾਹਰੋਂ ਆਈ ਹੋਈ ਹੈ। ਜਦੇ ਪਤਾ ਲੱਗ ਜਾਂਦਾ, ਜਿਹਨੂੰ ਸਮਝ ਹੈਗੀ ਇੱਥੇ ਦੀ ਲਾਈਫ ਸਟਾਈਲ ਦੀ, ਉਹ ਜਦੇ ਜੱਜਮੈਂਟ ਕਰ ਲੈਂਦਾ, ਠੀਕ ਆ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਉਹ ਮਾਪਿਆਂ ਨੂੰ ਕਿ ਪਲੀਜ਼ ਆਪਣਾ ਗੌਰ, ਜੇ ਬੱਚੇ ਤੇ ਬੱਚੇ ਭੇਜੇ ਹੋਏ ਪੜ੍ਹਨ ਤਾਂ ਧਿਆਨ ਜ਼ਰੂਰ ਰੱਖਿਓ, ਕਿਉਂਕਿ ਕਈਆਂ ਨੇ ਮੈਨੂੰ ਗਾਲਾਂ ਵੀ ਕੱਢਣੀਆਂ, ਠੀਕ ਆ ਨਾ, ਭਰਾਵਾ ਕੱਢੀ ਜਾਇਓ ਜਿਹਨੇ ਕੱਢਣੀਆਂ, ਜੋ ਗੱਲ ਸੱਚ ਆ ਦੇਖੋ ਉਹ ਤਾਂ ਸੱਚ ਹੀ ਆ, ਠੀਕ ਆ ਨਾ, ਉਹਨੂੰ ਤਾਂ ਕੋਈ ਲੁਕੋ ਨਹੀਂ ਸਕਦਾ। ਬਟ ਜੋ ਹੈਗਾ ਦੇਖੋ, ਜੋ ਆਪਣੇ ਆਪਾਂ ਮਨ 'ਚ ਥੋੜ੍ਹਾ ਫੀਲ ਹੋਇਆ, ਜੋ ਆਪਾਂ ਦੇਖ ਰਹੇ ਹਾਂ, ਮੈਂ ਉਹ ਤੇ ਬੋਲਣਾ, ਮੈਂ ਬੋਲਣਾ ਚਾਹੁੰਦਾ, ਮੈਂ ਬੋਲ ਰਿਹਾ ਹੈ, ਜੋ ਹੈ ਸੱਚ ਆ, ਉਹ ਸਭ ਨੂੰ ਪਤਾ ਹੈ।
ਤੇ ਬਸ ਮੈਂ ਕੁੜੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਪਲੀਜ਼ ਅਸੀਂ ਆਉਂਦੇ ਹਾਂ ਤੇ ਆਉਂਦੀਆਂ ਪੜ੍ਹਨ, ਜੋ ਵੀ ਤੁਹਾਡਾ ਗੋਲ ਹੈਗਾ, ਐਂ ਨਹੀਂ ਹੈਗਾ ਇੱਥੇ ਸਟੱਡੀ ਦੇਖੋ, ਹਾਂ, ਸਟੱਡੀ ਬਹੁਤ ਜ਼ਰੂਰੀ ਅੱਜ ਦੇ ਜ਼ਿੰਦਗੀ 'ਚ, ਮੇਨ ਸਟੱਡੀ ਹੋਆ ਸਭ ਕੁਛ, ਠੀਕ ਆ ਨਾ? ਤੇ ਚੰਡੀਗੜ੍ਹ ਮੋਹਾਲੀ 'ਚ ਪੜ੍ਹਨ ਆਉਂਦੀਆਂ, ਇੱਥੇ ਕੋਈ ਉਹ ਨਹੀਂ ਹੈਗਾ, ਕੋਈ ਸ਼ੱਕ ਨਹੀਂ ਹੈਗਾ, ਇੱਥੇ ਬਹੁਤ ਓਪਰਚੁਨਿਟੀ ਹੈ, ਠੀਕ ਹੈ ਨਾ? ਬਟ ਪਲੀਜ਼ ਆ ਕੇ ਪਹਿਲਾਂ ਆਪਣਾ ਹਮੇਸ਼ਾ ਫਸਟ ਆਪਣੀ ਮਾਂ-ਬਾਪ ਦੀ ਇੱਜ਼ਤ ਸੋਚ ਕੇ ਅੱਗੇ ਚੱਲਿਓ। ਉਹ ਮਾਂ-ਬਾਪ ਦੀ ਇੱਜ਼ਤ ਸੋਚ ਕੇ ਅੱਗੇ ਚੱਲੂਗੀਆਂ ਤੁਸੀਂ, ਫਿਰ ਮਹਾਰਾਜ ਵੀ ਤੁਹਾਡੇ ਨਾਲ ਹਮੇਸ਼ਾ ਤੁਹਾਨੂੰ, ਤੁਹਾਡੀ ਜਿੱਥੇ ਵੀ ਤੁਹਾਡਾ ਗੋਲ ਆ, ਜਿੱਥੇ ਵੀ ਤੁਸੀਂ ਪਹੁੰਚਣਾ ਚਾਹੁੰਦੇ ਹੋ ਲੈਵਲ ਤੇ, ਉੱਥੇ ਮਹਾਰਾਜ ਆਪੇ ਕਿਰਪਾ ਕਰਦਾ, ਉੱਥੇ ਆਪੇ ਸਫਲਤਾ ਤੁਹਾਨੂੰ ਮਿਲਦੀ ਜ਼ਰੂਰ ਆ, ਜੇ ਮਾਂ-ਬਾਪ ਦੀ ਰਿਸਪੈਕਟ ਸੋਚ ਕੇ ਚੱਲੂਗੇ। ਇਹ ਗੌਰ ਕਰਿਓ, ਯਾਦ ਰੱਖਿਓ ਇਹ। ਪਰਮਾਤਮਾ ਫਿਰ ਸਭ ਕੁਛ ਉਹ ਬੱਚੇ ਤੇ ਕਿਰਪਾ ਵੀ ਬਹੁਤ ਕਰਦਾ। ਤੇ ਇਹੀ ਗੱਲ ਸੀ, ਇਹ ਕਰਨੀ ਸੀ, ਆਪਾਂ ਕਹਿਣਾ ਚਾਹੁੰਦੇ ਸੀ, ਕਿਉਂਕਿ ਮੈਂ ਦੇਖੋ ਕਰਨ ਨੂੰ ਮੈਂ ਲਾਈਵ ਬਹੁਤ ਕੁਛ ਦਿਖਾ ਸਕਦਾ, ਪਰ ਆਪਣੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਕਿਸੇ ਦੇ ਆਪਾਂ ਦਿਖਾਈਏ ਤੇ ਜ਼ਿੰਦਗੀ ਕਿਸੇ ਦੀ ਬਰਬਾਦ ਕਰੀਏ, ਜੋ ਤੇ ਸਿਸਟਮ ਚੱਲ ਰਹੇ ਆ। ਚੰਡੀਗੜ੍ਹ ਕਲੱਬ ਹੋ ਗਏ, ਸ਼ੱਬ ਹੋ ਗਏ, ਬਹੁਤ ਬੁਰਾ ਹਾਲ ਆ। ਮੈਂ ਤਾਂ ਤੁਹਾਨੂੰ ਪੇਰੈਂਟਸ ਨੂੰ ਬਹੁਤ, ਫੇਰ ਮੈਂ ਉਹੀ ਕਹਿੰਦਾ, ਹੱਥ ਜੋੜ ਕੇ ਬੇਨਤੀ ਕਰਦਾ, ਧਿਆਨ ਰੱਖਿਓ, ਭੇਜੋ ਜ਼ਰੂਰ, ਬੱਚਿਆਂ ਨੂੰ ਸਮਝਾ ਕੇ ਭੇਜਿਓ ਤੇ ਟਾਈਮ ਟਾਈਮ ਪਰ ਉਹਨਾਂ ਪਰ ਧਿਆਨ ਵੀ ਦਿਓ, ਠੀਕ ਆ? ਬੇਫਿਕਰੇ ਹੋ ਕੇ ਨਾ ਬੈਠੋ। ਫਿਰ ਤੁਸੀਂ ਬਾਅਦ ਵਿੱਚ ਹਾਂ ਗੱਲ ਕਰਨਾ ਹੱਥ ਨਿਕਲ ਜਵੇ, ਫਿਰ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਆ। ਇਸ ਕਰਕੇ ਉਹਨੂੰ ਟਾਈਮ ਪਰ ਟਾਈਮ ਚੈੱਕ ਵੀ ਕਰਦੇ ਰਹੋ ਆਪਣੇ ਬੱਚਿਆਂ ਨੂੰ, ਠੀਕ ਹੈ ਨਾ, ਕਿ ਉਹ ਕਿੱਥੇ ਆਪਣੇ ਉਹਦੇ ਰਸਤੇ ਤੋਂ ਬਾਹਰ ਤਾਂ ਨਹੀਂ ਜਾ ਰਹੇ, ਠੀਕ ਆ। ਬਸ ਆਹ ਗੱਲ ਕਰਨੀ ਸੀ। ਪਲੀਜ਼ ਜੇ ਤੁਹਾਨੂੰ ਗੱਲ ਇਹ ਚੰਗੀ ਲੱਗੀ ਤਾਂ ਫਾਰਵਰਡ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਉਹ ਮਾਂ ਬਾਪਾਂ ਤੱਕ ਪਹੁੰਚੇ ਕਿ ਗੌਰ ਕਰੇ ਬਸ ਆਪਣੇ ਬੱਚੇ ਤੇ, ਆਪਾਂ ਤਾਂ ਆਹੀ ਕਹਿਣਾ ਚਾਹੁੰਦੇ ਹਾਂ, ਠੀਕ ਆ। ਹੋਰ ਗਲਤੀ ਸ਼ਲਤੀ ਮਾਫ ਕਰਿਓ ਪੇਰੈਂਟਸ ਤੇ ਵੀ, ਉਹਨਾਂ ਨੂੰ ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਨ ਆਏ ਹੋਏ। ਮੈਂ ਸਭ ਨੂੰ ਨਹੀਂ ਕਹਿੰਦਾ, ਕੁੜੀਆਂ ਕੋ ਕਈ ਬਹੁਤ ਕੁੜੀਆਂ ਹੈ, ਬਹੁਤ ਚੰਗੀਆਂ ਇੱਥੇ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਕਿ ਉਹ ਬਸ ਆਪਣੇ ਮਕਸਦ ਤੇ ਲੱਗੀਆਂ ਹੋਈਆਂ, ਜੋ ਉਹਨਾਂ ਦਾ ਹੈਗਾ ਟਾਰਗੇਟ, ਉਹ ਕਰਕੇ ਆਪਣੇ ਘਰ ਜਾਂਦੀਆਂ, ਆਪਣੇ ਮਾਂ-ਬਾਪ ਦਾ ਵੀ ਨਾਮ ਰੋਸ਼ਨ ਕਰਦੀਆਂ ਤੇ ਆਪਣਾ ਵੀ ਕਰਦੀਆਂ, ਕੋਈ ਸ਼ੱਕ ਨਹੀਂ ਹੈਗਾ ਇਹਦੇ 'ਚ। ਬਟ ਜ਼ਿਆਦਾਤਰ ਇਹ ਚੀਜ਼ਾਂ ਇੱਥੇ ਕਰਨਾ ਲਾਈਫ ਨੂੰ ਅਪਣਾਉਂਦੇ ਅਪਣਾਉਂਦੇ, ਉਹਨਾਂ ਨੂੰ ਅਡਾਪਟ ਕਰਦੇ ਕਰਦੇ ਆ ਥੋੜ੍ਹੀਆਂ ਗਲਤ ਹੋ ਜਾਂਦੀਆਂ। ਉਹਨਾਂ ਉੱਪਰ ਗੌਰ ਕਰਨ ਦੀ ਲੋੜ ਆ, ਮੈਂ ਹੋਰ ਨਹੀਂ, ਕਿਉਂਕਿ ਸਾਡਾ ਪੰਜਾਬ ਆ ਜੀ, ਇਹ ਕਲਚਰ ਸਾਨੂੰ ਅਲਾਉ ਨਹੀਂ ਕਰਦਾ ਕਿ ਅਸੀਂ ਬਾਹਰ ਵਾਲੇ ਇਹ ਚੀਜ਼ਾਂ ਅਡਾਪਟ ਕਰੀਏ, ਠੀਕ ਹੈ ਨਾ? ਪਲੀਜ਼ ਅੱਗੇ ਸੋਚੋ, ਮੈਂ ਅੱਗੇ ਫਿਰ ਕੋਈ ਹੋਰ ਆਗਾ ਲੈ ਕੇ ਆਊਂਗਾ ਇਸ਼ੂ। ਇਹ ਜ਼ਰੂਰੀ ਸੋਚਿਆ ਸੀ ਮੈਂ ਤੇ ਤੁਹਾਡੇ ਅੱਗੇ ਮੈਂ ਰੱਖ ਤਿਆ। ਫਿਰ ਮੈਂ ਅਗੇਨ ਇੱਕ ਵਾਰੀ ਭੁੱਲ ਚੁੱਕ ਮੈਨੂੰ ਮਾਫ ਕਰਿਓ। ਮੈਂ ਕੁੜੀਆਂ ਦਾ ਵੀ ਉਹਨਾਂ ਨੂੰ ਕਹਿੰਦਾ ਮੈਂ, ਭਾਈ ਤੁਹਾਡੇ ਉਹ ਨਹੀਂ ਹੈਗਾ, ਮੈਂ ਅਗੇਂਸਟ ਨਹੀਂ ਹੈਗਾ, ਬਟ ਮਾਂ ਬਾਪ ਦੀ ਇੱਜ਼ਤ ਬਹੁਤ ਜ਼ਰੂਰੀ ਹੈ। ਮੈਂ ਉਹ ਕਹਿ ਕੇ ਚੱਲ ਰਿਹਾ ਤੇ ਕੁਛ ਨਹੀਂ ਹੈਗਾ ਉਹ ਰੱਖਿਆ ਹੋਇਆ। ਆਹ ਚੀਜ਼ਾਂ ਹੀ ਤੁਹਾਨੂੰ ਅੱਗੇ ਅੱਗੇ ਪ੍ਰੋਬਲਮ ਕ੍ਰੀਏਟ ਹੋਣੀ ਆ, ਠੀਕ ਹੈ ਨਾ? ਉਹਨੇ ਜੋ ਤੁਸੀਂ ਕਰਨਾ ਹੀ ਹੋਏ ਆਪਣੇ ਕਰੋ, ਆਪਣੇ ਘਰ ਜਾਓ, ਹੱਸਦੇ ਖੇਡਦੀਆਂ, ਹੋਰ ਕੀ ਚਾਹੀਦਾ? ਮਹਾਰਾਜ ਤੁਹਾਨੂੰ ਸਭ ਕਾਮਯਾਬੀਆਂ ਬਖਸ਼ੂਗਾ। ਤੇ ਧੰਨਵਾਦ। ਤੇ ਬਾਈ ਜੀ, ਉਹਨਾਂ ਨੇ ਗੁੱਸਾ ਕਰਨਾ ਕਰ ਲਿਓ, ਦੂਜਿਆਂ ਗਲਤ ਲਿਖਣਾ ਲਿਖ ਲਿਓ, ਕੋਈ ਪ੍ਰੋਬਲਮ ਨਹੀਂ ਹੈਗੀ ਭਰਾਵਾ। ਜੋ ਕਹਿਣਾ ਸੀ ਕਹਿ ਦਿੱਤਾ। ਤੇ ਅੱਗੇ ਅੱਗੇ ਕੋਈ ਹੋਰ ਗੱਲ ਲੈ ਕੇ ਫਿਰ ਜ਼ਰੂਰ ਆਵਾਂਗੇ। ਜਦ ਤੱਕ ਸਤਿ ਸ੍ਰੀ ਅਕਾਲ ਸਭ ਨੂੰ, ਬਾਏ, thank you.